Find me if you try, baby, I try.
If you try, try.
ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਤੇ ਸ਼ੁਰੂ ਸਵੇਰ ਦੀ ਸ਼ੁਰੂਆਤ ਹੋ ਗਈ ਜੀ। ਤੇ ਇੱਥੇ ਮੈਂ ਉੱਠ ਗਈ ਸੀ, ਟਾਈਮ ਵੱਜ ਚੁੱਕੇ ਪੰਜ। ਤੇ ਬਸ ਮੈਂ ਉੱਠ ਕੇ ਬਾਰ ਵਗੈਰਾ ਖੋਲ੍ਹੀ ਜਾਂਦੀ ਹਾਂ ਇੱਥੋਂ ਹੈ ਨਾ ਅੰਦਰੋਂ। ਤੇ ਆਪਾਂ ਉੱਠ ਗਏ ਸੀ ਜਲਦੀ, ਕਿਉਂਕਿ ਕੰਮ ਕਾਰ ਕਰਨੇ ਹੁੰਦੇ ਜਲਦੀ ਉੱਠ ਕੇ। ਬੱਚੇ ਸੁੱਤੇ ਪਏ ਸੀ, ਬਸ ਮੈਂ ਸੁਨੇਹਾ ਨੂੰ ਉਠਾਊਂਗੀ, ਰਿਸ਼ੂ ਨਹੀਂ ਉੱਠਦਾ ਕਿਉਂਕਿ ਉਹਨੂੰ ਹੈਗੀਆਂ ਛੁੱਟੀਆਂ ਗਰਮੀ ਦੀਆਂ। ਤੇ ਫਿਰ ਮੈਂ ਇੱਥੇ ਆ ਗਈ ਸੀ ਰਸੋਈ ਦੇ ਵਿੱਚ। ਰਸੋਈ 'ਚ ਵੀ ਆਪਾਂ ਲਾਈਟ ਵਗੈਰਾ ਜਗਲਾਤੀ ਸੀ। ਲਾਈਟ ਜਗਾ ਕੇ ਫਿਰ ਆਪਾਂ ਹੁਣ ਇੱਥੇ ਚਾਹ ਪਾਣੀ ਬਣਾਵਾਂਗੇ। ਤੇ ਬਸ ਮੈਂ ਭਾਂਡੇ ਵਗੈਰਾ ਕੱਢੀ ਜਾਂਦੀ ਸੀ, ਇੱਥੇ ਟੋਪੀਆ ਧੋਣ ਲੱਗ ਗਈ ਸੀ ਦੁੱਧ ਵਾਲਾ। ਮੈਂ ਕਿਹਾ ਚੱਲ ਇਹਦੇ 'ਚ ਹੀ ਚਾਹ ਬਣਾ ਲੈਂਦੇ ਹਾਂ, ਤੇ ਇਹਦੇ ਵਿੱਚ ਧੋ ਕੇ ਇਹਨੂੰ ਬਸ ਇਹਦੇ ਵਿੱਚ ਹੁਣ ਆਪਾਂ ਪਾਣੀ ਪਾ ਕੇ ਚਾਹ ਧਰ ਦਾਂਗੇ। ਤੇ ਇੱਥੇ ਮੈਂ ਦੁੱਧ ਤੋਂ ਮਲਾਈ ਲਾਹ ਕੇ ਹੁਣ ਦੁੱਧ ਨੂੰ ਜੱਗ ਦੇ ਵਿੱਚ ਰੱਖ ਦੂੰਗੀ ਕੱਢ ਕੇ ਟੋਪੀਏ ਦੇ ਵਿੱਚੋਂ। ਤੇ ਕਿਉਂਕਿ ਆਪਾਂ ਰਾਤ ਨੂੰ ਹੀ ਉਬਾਲਾ ਦੇ ਕੇ ਰੱਖਤਾ ਸੀ, ਕਿਉਂਕਿ ਲਾਈਟ ਵਗੈਰਾ ਚਲੀ ਜਾਂਦੀ, ਇਸ ਕਰਕੇ ਔਖਾ ਹੋ ਜਾਂਦਾ ਫਿਰ ਕੱਚੇ ਦੁੱਧ ਦਾ। ਤੇ ਬਸ ਹੁਣ ਮੈਂ ਹੈ ਨਾ ਦੋ ਜੱਗਾਂ ਦੇ ਵਿੱਚ ਕੱਢ ਕੇ ਦੁੱਧ ਆਪਾਂ ਰੱਖ ਦਾਂਗੇ ਇਹਨੂੰ ਫਰਿੱਜ ਦੇ ਵਿੱਚ। ਤੇ ਇੱਥੇ ਬਸ ਮੈਂ ਦੁੱਧ ਰੱਖ ਦੂੰਗੀ ਹੁਣ, ਮਲਾਈ ਆਪਾਂ ਕੱਢ ਲਈ ਸੀ। ਬਸ ਉੱਧਰ ਮੈਂ ਚਾਹ ਰੱਖਤੀ ਗੈਸ ਦੇ ਉੱਪਰ। ਮੈਂ ਕਿਹਾ ਚੱਲ ਚਾਹ ਬਣ ਜੂਗੀ, ਨਾਲ ਨਾਲ ਆਪਾਂ ਕੰਮ ਕਾਰ ਕਰ ਲਾਂਗੇ ਛੋਟੇ ਮੋਟੇ। ਤੇ ਛੋਟੇ ਮੋਟੇ ਕੰਮ ਤਾਂ ਸਵੇਰ ਦੇ ਹੁੰਦੇ ਹੀ ਆ ਜੀ। ਦੇਖੋ ਚਾਹ ਆਪਾਂ ਧਰਦੇ ਨਾਲ ਨਾਲ ਮੈਂ ਆਟਾ ਕੱਢਤਾ ਫਰਿੱਜ 'ਚੋਂ ਬਾਹਰ, ਕਿਉਂਕਿ ਠੰਡਾ ਬਹੁਤ ਹੋ ਜਾਂਦਾ ਆਟਾ ਰਾਤ ਦਾ। ਤੇ ਮੈਂ ਇਹਨੂੰ ਬਾਹਰ ਰੱਖਤਾ। ਤੇ ਬਸ ਮੈਂ ਹੁਣ ਟੋਕਰੇ ਦੇ ਵਿੱਚ ਭਾਂਡੇ ਕੱਢ ਦੂੰਗੀ ਸਾਰੇ ਜਿਹੜੇ ਰਾਤ ਦੇ ਮਾਂਜੇ ਹੋਣਗੇ। ਤੇ ਮੈਂ ਬਾਰੀ ਖੋਲ੍ਹਤੀ ਸੀ, ਤੇ ਕਿਉਂਕਿ ਬਾਰੀ ਉੱਪਰ ਜਾ ਕੇ ਆ ਸੈਲਫ ਤੋਂ ਪਰਾਂ ਜਾ ਕੇ ਫਿਰ ਉੱਪਰ ਚੜ੍ਹ ਕੇ ਖੋਲ੍ਹਣੀ ਪੈਂਦੀ ਹੈ। ਅਸੀਂ ਰਾਤ ਨੂੰ ਇਹਦੀ ਚੁਟਕਣੀ ਲਾ ਦਿੰਦੇ ਹਾਂ, ਕਿਉਂਕਿ ਹਨੇਰੀ ਵਗੈਰਾ ਆਉਂਦੀ ਹੈ, ਫਿਰ ਇਹ ਖੁੱਲ੍ਹ ਜਾਂਦੀ ਹੈ ਜ਼ੋਰ ਨਾਲ ਹਵਾ ਦੇ ਨਾਲ। ਇਸ ਕਰਕੇ ਫਿਰ ਮੈਂ ਖੋਲ੍ਹਤੀ, ਮੈਂ ਕਿਹਾ ਚੱਲ ਹਵਾ ਫਰੈਸ਼ ਹੁੰਦੀ ਹੈ ਇਹਦੇ ਵਿੱਚ ਰਸੋਈ ਦੇ ਵਿੱਚ। ਤੇ ਬਸ ਮੈਂ ਹੁਣ ਚਾਹ ਦੇ ਵਿੱਚ ਦੁੱਧ ਪਾ ਦੂੰਗੀ, ਤੇ ਦੁੱਧ ਪਾ ਕੇ ਆਪਣੇ ਬਣ ਜੂਗੀ ਚਾਹ ਰੈਡੀ ਹੋ ਜੂਗੀ ਚਾਹ ਤਿਆਰ। ਤੇ ਆ ਜਾਓ ਜੀ, ਤੁਸੀਂ ਵੀ ਪੀ ਲਓ ਚਾਹ। ਬਸ ਮੈਂ ਪੁਣ ਕੇ ਹੁਣ ਕੇਤਲੀ ਦੇ ਵਿੱਚ ਪਾ ਦੂੰਗੀ ਚਾਹ, ਕਿਉਂਕਿ ਇਹਦਾ ਡੈਡੀ ਤੇ ਰਿਸ਼ੂ ਲੇਟ ਉੱਠਦੇ ਆ, ਫਿਰ ਮੈਂ ਉਹਦੇ ਵਿੱਚ ਕੇਤਲੀ 'ਚ ਪਾ ਕੇ ਰੱਖ ਦਿੰਦੀ ਹੁੰਦੀ ਹਾਂ ਚਾਹ। ਮੈਂ ਕਿਹਾ ਚੱਲ ਜਦੋਂ ਉੱਠਣਗੇ ਪੀ ਲੈਣਗੇ। ਤੇ ਮੈਂ ਹੁਣ ਥੋੜ੍ਹੀ ਬਣਾਉਂਦੀ ਹੁੰਦੀ ਹਾਂ ਚਾਹ, ਜੇ ਦੁਬਾਰੇ ਕਿਸੇ ਨੇ ਰੋਟੀ ਨਾਲ ਪੀਣੀ ਆ ਤਾਂ ਆਪਾਂ ਬਣਾ ਲੈਂਦੇ ਹੁੰਦੇ, ਨਹੀਂ ਤਾਂ ਨਾ। ਤੇ ਬਸ ਸਵੇਰ ਦੀ ਚਾਹ ਮੈਂ ਬਣਾਉਂਦੀ ਹਾਂ, ਅਸੀਂ ਤਿੰਨ ਜਣੇ ਪੀਂਦੇ ਹਾਂ। ਸੁਨੇਹਾ ਤਾਂ ਪੀਂਦੀ ਨਹੀਂ ਚਾਹ, ਕਿਉਂਕਿ ਉਹ ਪਾਣੀ ਵਗੈਰਾ ਪੀਂਦੀ ਹੈ। ਤੇ ਬਸ ਮੈਂ ਇੱਥੇ ਹੁਣ ਚਾਹ ਆਪਣੀ ਤਿਆਰ ਹੋ ਗਈ, ਤੇ ਚਾਹ ਹੁਣ ਆਪਾਂ ਪੀ ਲਾਂਗੇ।
ਅਤੇ ਇੱਧਰ ਮੈਂ ਆ ਗਈ ਸੀ ਜੀ ਮੱਛਰਦਾਨੀ ਲਾਉਣ, ਅਤੇ ਮੈਂ ਕਿਹਾ ਪਹਿਲਾਂ ਮੱਛਰਦਾਨੀ ਲਾ ਦਾਂ। ਚਾਹ ਮੈਂ ਪਾ ਲਈ ਸੀ ਗਲਾਸ ਦੇ ਵਿੱਚ ਅਤੇ ਹੁਣ ਮੱਛਰਦਾਨੀ ਲਾ ਦਾਂਗੇ ਆਪਾਂ। ਅਤੇ ਇਹ ਤਿੰਨ ਮੰਜਿਆਂ ਵਾਲੀ ਮੱਛਰਦਾਨੀ ਹੈ ਵੈਸੇ ਤਾਂ, ਅਤੇ ਅਸੀਂ ਦੋ ਮੰਜਿਆਂ ਵਾਲੀ ਕੀਤੀ ਹੋਈ ਹੈ, ਕਿਉਂਕਿ ਦੋ ਮੰਜੇ ਡਾਹੁੰਦੇ ਹਾਂ, ਬੱਚੇ ਅੰਦਰ ਹੀ ਪੈ ਜਾਂਦੇ, ਬਾਹਰ ਨਹੀਂ ਪੈਂਦੇ। ਬਸ ਅਸੀਂ ਪੱਖਾ ਲਾ ਲੈਂਦੇ ਹਾਂ, ਕੂਲਰ ਲਾ ਲੈਂਦੇ ਅੰਦਰ। ਅਤੇ ਬਸ ਅਸੀਂ ਫਿਰ ਮੈਂ ਮੱਛਰਦਾਨੀ ਲਾਤੀ ਸੀ, ਅਤੇ ਲਾ ਕੇ ਹੁਣ ਆਪਾਂ ਇਹਨੂੰ ਕਰ ਦਾਂਗੇ ਇਕੱਠੀ, ਇਕੱਠੀ ਕਰਕੇ ਫਿਰ ਇਹਨੂੰ ਅੰਦਰ ਰੱਖ ਦਾਂਗੇ। ਅਤੇ ਸਵੇਰ ਦੇ ਹੈ ਨਾ ਜੀ ਮੌਸਮ ਵਧੀਆ ਹੁੰਦਾ, ਠੰਡਾ ਠੰਡੀ ਠੰਡਾ ਮਿੱਠਾ ਮੌਸਮ ਹੁੰਦਾ, ਹਵਾ ਠੰਡੀ ਠੰਡੀ ਚੱਲਦੀ ਹੁੰਦੀ ਹੈ ਅਤੇ ਬੱਦਲਵਾਈ ਜਿਹੀ ਹੁੰਦੀ ਹੈ, ਵਧੀਆ ਹੁੰਦਾ ਮੌਸਮ ਸਵੇਰ ਦਾ। ਅਤੇ ਬਾਅਦ 'ਚ ਜਦੋਂ ਧੁੱਪ ਨਿਕਲ ਜਾਂਦੀ ਉਦੋਂ ਗਰਮੀ ਸ਼ੁਰੂ ਹੋ ਜਾਂਦੀ ਹੈ ਬਸ। ਅਤੇ ਮੈਂ ਇੱਥੇ ਬਿਸਤਰੇ ਇਕੱਠੇ ਕਰ ਦੂੰਗੀ, ਆਪਦੇ ਬਿਸਤਰਾ ਚੱਕੂੰਗੀ, ਕਿਉਂਕਿ ਇਹਦੇ ਡੈਡੀ ਤਾਂ ਲੇਟ ਉੱਠਣਗੇ। ਬਸ ਮੈਂ ਆਪਦਾ ਬਿਸਤਰਾ ਚੱਕ ਕੇ ਇਹਨੂੰ ਕਰ ਦੂੰਗੀ ਫੋਲਡ। ਅਤੇ ਅੰਦਰ ਸੁਨੇਹਾ ਝਾੜੂ ਵਗੈਰਾ ਲਾਉਣ ਲੱਗ ਗਈ ਸੀ ਪਾਣੀ ਪੀ ਕੇ, ਅਤੇ ਕਿਉਂਕਿ ਚਾਹ ਪੀਂਦੀ ਨਹੀਂ, ਪਾਣੀ ਪੀ ਲੈਂਦੀ ਹੈ ਬਸ। ਅਤੇ ਮੈਂ ਇੱਧਰੋਂ ਬਸ ਬਿਸਤਰੇ ਚੱਕ ਕੇ ਹੁਣ ਇਹਨਾਂ ਨੂੰ ਰੱਖ ਦੂੰਗੀ ਚੱਕ ਕੇ। ਅਤੇ ਅਤੇ ਇੱਥੇ ਜੀ ਮੈਂ ਚਾਹ ਪੀਣ ਲੱਗ ਗਈ ਸੀ, ਕਿਉਂਕਿ ਆਪਾਂ ਚਾਹ ਸਵੇਰੇ ਅੰਦਰ ਬਹਿ ਕੇ ਨਹੀਂ ਪੀਂਦੇ, ਬਾਹਰ ਹੀ ਪੀਂਦੇ ਆਪਾਂ, ਕਿਉਂਕਿ ਫਰੈਸ਼ ਹਵਾ ਹੁੰਦੀ ਹੈ ਅਤੇ ਆਪਾਂ ਬਾਹਰ ਬਹਿ ਕੇ ਚਾਹ ਪਾਣੀ ਪੀ ਲੈਂਦੇ ਹੁੰਦੇ ਹਾਂ, ਅੰਦਰ ਗਰਮੈਸ਼ ਹੁੰਦੀ ਹੈ ਬਹੁਤ ਜ਼ਿਆਦਾ ਤਾਂ ਕਰਕੇ। ਅਤੇ ਬਸ ਮੈਂ ਚਾਹ ਪੀ ਜਾਂਦੀ ਸੀ ਅਤੇ ਉੱਧਰ ਸੁਨੇਹਾ ਝਾੜੂ ਲਾਈ ਜਾਂਦੀ ਸੀ। ਅਤੇ ਬਸ ਇਹ ਚਾਹ ਪੀ ਕੇ, ਚਾਹ ਤਾਂ ਪੀਂਦੀ ਨਹੀਂ, ਪਾਣੀ ਪੀ ਕੇ ਬਸ ਝਾੜੂ ਲਾਉਣ ਲੱਗ ਗਈ ਸੀ। ਮੈਂ ਜਲਦੀ ਇਸ ਕਰਕੇ ਉੱਠਦੀ ਹਾਂ ਕਿ ਫਿਰ ਅਸੀਂ ਮੰਦਰ ਜਾਣਾ ਹੁੰਦਾ ਨਹਾ ਕੇ, ਅਤੇ ਟਾਈਮ ਬਹੁਤ ਜਲਦੀ ਹੋ ਜਾਂਦਾ। ਬਸ ਜਦੋਂ ਨਹਾਉਂਦੇ ਹਾਂ ਬਸ ਫਿਰ ਮੈਂ ਰੋਟੀ ਪਾਣੀ ਬਣਾਉਣ ਲੱਗ ਜਾਂਦੀ ਹਾਂ, ਅਤੇ ਇਹਦੀ ਬੱਸ ਦਾ ਟਾਈਮ ਹੋ ਜਾਂਦਾ, ਇਹ ਇੰਨੇ ਤਿਆਰ ਹੁੰਦੀ ਹੁੰਦੀ ਹੈ ਤਾਂ ਕਰਕੇ। ਅਤੇ ਬਸ ਮੈਂ ਫਿਰ ਜਲਦੀ ਇਸ ਕਰਕੇ ਉੱਠ ਜਾਂਦੀ ਹੁੰਦੀ ਹਾਂ। ਬਸ ਸੁਨੇਹਾ ਲਾ ਦੂਗੀ ਝਾੜੂ ਹੁਣ, ਅਤੇ ਮੈਂ ਹੁਣ ਚਾਹ ਪਾਣੀ ਪੀ ਕੇ ਆਪਾਂ ਹੋਰ ਕੰਮ ਕਾਰ ਕਰ ਲਾਂਗੇ ਜਿਹੜੇ ਘਰ ਦੇ ਹੁੰਦੇ ਛੋਟੇ ਮੋਟੇ। ਅਤੇ ਅੰਦਰ ਕਮਰਿਆਂ ਦੇ ਵਿੱਚ ਇਹਨੇ ਚਾ ਝਾੜੂ ਲਾ ਤਾ ਸੀ, ਰਸੋਈ 'ਚ ਲਾ ਤਾ ਸੀ, ਅਤੇ ਬਸ ਹੁਣ ਇਹ ਵਿਹੜੇ 'ਚ ਲਾ ਦੂਗੀ ਝਾੜੂ, ਜਿੱਥੋਂ ਕੁ ਤੱਕ ਇਹਨੂੰ ਸਹੀ ਲੱਗਿਆ ਲਾ ਦਿੰਦੀ ਹੁੰਦੀ ਆ, ਕਿਉਂਕਿ ਫਿਰ ਇਹਨੇ ਨਹਾਉਣਾ ਹੁੰਦਾ। ਅਤੇ ਮੈਂ ਇੱਧਰ ਆ ਗਈ ਸੀ ਰਸੋਈ ਦੇ ਵਿੱਚ, ਇੱਥੇ ਮੈਂ ਭਾਂਡੇ ਕੱਢਣ ਲੱਗ ਗਈ ਸੀ ਟੋਕਰੇ 'ਚੋਂ। ਅੱਧੇ ਕੁ ਮੈਂ ਕੱਢਤੇ ਸੀ ਪਹਿਲਾਂ ਚਾਹ ਬਣਾਉਂਦੀ ਹੋਈ ਨੇ, ਅਤੇ ਫਿਰ ਅੱਧੇ ਕੁ ਰਹਿ ਗਏ ਸੀ, ਉਹ ਮੈਂ ਕਿਹਾ ਚੱਲ ਮੈਂ ਕੱਢ ਦਿੰਦੀ ਹਾਂ। ਅਤੇ ਭਾਂਡੇ ਆਪਾਂ ਕੱਢ ਦਾਂਗੇ ਸਾਰੇ ਟੋਕਰੇ ਦੇ ਵਿੱਚੋਂ, ਡੱਬੇ ਵਗੈਰਾ ਹੁੰਦੇ ਆ, ਕੈਨੀ ਹੁੰਦੀ ਹੈ ਕੋਈ ਦੁੱਧ ਵਾਲੀ, ਸਾਰੇ ਆਪਾਂ ਚੱਕ ਦਾਂਗੇ ਸਮਾਨ।
ਅਤੇ ਟੋਕਰਾ ਕਰ ਦਾਂਗੇ ਖਾਲੀ ਆਪਾਂ। ਬਸ ਜਿਹੜੇ ਡੇਲੀ ਦੇ ਭਾਂਡੇ ਹੁੰਦੇ, ਕੌਲੀਆਂ, ਗਲਾਸ, ਬਾਟੀਆਂ, ਉਹੀ ਪਈਆਂ ਹੁੰਦੀਆਂ। ਬਾਕੀ ਆਪਾਂ ਪਲੇਟਾਂ, ਥਾਲੀਆਂ ਅਤੇ ਚਮਚੇ ਵਗੈਰਾ ਸਾਰੇ, ਡੋਲੂ ਵਗੈਰਾ ਸਾਰੇ ਆਪਾਂ ਡੱਬੇ ਵਗੈਰਾ ਹੁੰਦੇ ਆ ਉਹਦੇ ਆਟੇ ਵਾਲੇ, ਸਾਰੇ ਕੱਢ ਦਿੰਦੇ ਹੁੰਦੇ ਹਾਂ ਬਾਹਰ ਅਤੇ ਉਹਨੂੰ ਸਹੀ ਜਗ੍ਹਾ 'ਤੇ ਰੱਖ ਦਿੰਦੇ ਹੁੰਦੇ ਸੈਲਫ ਦੇ ਉੱਪਰ। ਅਤੇ ਬਸ ਮੈਂ ਇੱਥੇ ਕੰਮ ਕਾਰ ਆਪਦੇ ਕਰੀ ਜਾਂਦੀ ਹਾਂ ਨਾਲ ਨਾਲ ਅਤੇ ਬਸ ਹੁਣ ਮੈਂ ਪਾਣੀ ਭਰਨ ਜਾਊਂਗੀ। ਅਤੇ ਇੱਥੇ ਮੈਂ ਮੋਬਾਇਲ ਚਾਰਜ ਲਾਉਣ ਲੱਗ ਗਈ ਸੀ, ਕਿਉਂਕਿ ਮੋਬਾਇਲ ਦੀ ਫਿਰ ਬੈਟਰੀ ਲੋਅ ਹੁੰਦੀ ਹੈ, ਤਾਂ ਕਰਕੇ ਲਾਈਟ ਵਗੈਰਾ ਵੀ ਜਾ ਵੜਦੀ ਹੈ। ਅਤੇ ਇਸ ਕਰਕੇ ਬਸ ਫਿਰ ਮੈਂ ਬੈਟਰੀ ਮੋਬਾਇਲ ਚਾਰਜ 'ਤੇ ਲਾ ਕੇ ਫਿਰ ਮੈਂ ਹੁਣ ਪਾਣੀ ਭਰਨ ਜਾਊਂਗੀ, ਕਿਉਂਕਿ ਮੋਟਰ ਚੱਲ ਪਈ ਸੀ। ਮੈਂ ਕਿਹਾ ਚੱਲ ਮੈਂ ਪਾਣੀ ਭਰ ਲਾਂ। ਸਾਡੇ ਮੱਛੀ ਮੋਟਰ ਹੀ ਲੱਗੀ ਹੋਈ ਹੈ ਅਤੇ ਟੂਟੀ ਵਗੈਰਾ ਦਾ ਪਾਣੀ ਨਹੀਂ ਆਉਂਦਾ ਕੋਈ ਵੀ, ਘਰੇ ਲੱਗੀ ਹੈ। ਸਾਡੇ ਤਿੰਨ ਘਰਾਂ ਦੀ ਸਾਂਝੀ ਮੋਟਰ ਲੱਗੀ ਹੋਈ ਹੈ, ਉੱਥੇ ਪਾਣੀ ਵਗੈਰਾ ਭਰਦੇ ਹਾਂ ਅਸੀਂ। ਅਤੇ ਬਸ ਸੁਨੇਹਾ ਵੀ ਇੱਧਰ ਝਾੜੂ ਲਾ ਕੇ ਕੂੜਾ ਪਾਈ ਜਾਂਦੀ ਹੈ ਸਾਰਾ, ਅਤੇ ਮੈਂ ਉੱਧਰ ਪਾਣੀ ਭਰਦੀ ਹਾਂ। ਅਤੇ ਆਪਾਂ ਬਰਫ਼ ਵਗੈਰਾ ਪਾਤੀ ਸੀ ਕੈਂਪਰ ਦੇ ਵਿੱਚ, ਅਤੇ ਪਾਣੀ ਮੈਂ ਬਸ ਬਾਲਟੀ ਸੀ ਜਿਹੜੀ ਉਹ ਮੈਂ ਧੋ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਉਹਨੂੰ ਅਤੇ ਆਪਾਂ ਭਰ ਲਾਂਗੇ ਪਾਣੀ। ਅਤੇ ਇੱਥੇ ਬਸ ਮੈਂ ਆ ਗਈ ਸੀ ਰੂਮ ਦੇ ਵਿੱਚ। ਇੱਥੇ ਮੈਂ ਅਲਮਾਰੀ ਖੋਲ੍ਹ ਕੇ ਆਪਦੇ ਕੱਪੜੇ ਕੱਢਣ ਦੀ ਸੀ। ਮੈਂ ਕਿਹਾ ਚੱਲ ਵੀ ਮੈਂ ਨਹਾ ਆਵਾਂ, ਅਤੇ ਬਸ ਮੈਂ ਨਹਾ ਨੂਹ ਕੇ ਆ ਗਈ ਸੀ। ਅਤੇ ਫਿਰ ਆਪਾਂ ਮੰਦਰ ਜਾ ਆਏ ਸੀ। ਮੰਦਰੋਂ ਆ ਕੇ ਬਸ ਮੈਂ ਰਾਤ ਦੀ ਰੋਟੀਆਂ ਪਈਆਂ ਸੀ ਚਾਰ ਪੰਜ, ਅਤੇ ਇਹ ਕਹਿੰਦੇ, ਬੱਚੇ ਕਹਿੰਦੇ ਸਾਨੂੰ ਹੈ ਨਾ ਵੀ ਐਂ ਗ੍ਰੈਂਡ ਕਰਕੇ ਦੁੱਧ ਦੇ ਵਿੱਚ ਪਾ ਕੇ ਦੇ ਦੇ ਚੂਰ ਕੇ। ਮੈਂ ਕਿਹਾ ਠੀਕ ਹੈ। ਮੈਂ ਬਸ ਦੁੱਧ ਦੇ ਵਿੱਚ ਖੰਡ ਘੋਲ ਲਈ ਸੀ ਥੋੜ੍ਹੀ ਜਿਹੀ, ਅਤੇ ਗ੍ਰੈਂਡਰ ਨਾਲ ਆਪਾਂ ਇਹਨੂੰ ਕਰ ਦਾਂਗੇ ਗ੍ਰੈਂਡ ਚੰਗੀ ਤਰ੍ਹਾਂ, ਅਤੇ ਗ੍ਰੈਂਡਰ ਨਾਲ ਕਰਕੇ ਗ੍ਰੈਂਡ ਫਿਰ ਆਪਾਂ ਰੋਟੀਆਂ ਦੇ ਵਿੱਚ ਪਾ ਦਾਂਗੇ ਦੁੱਧ ਨੂੰ ਅਤੇ ਖਾ ਲੈਣਗੇ ਤਿੰਨੋਂ ਜਣੇ। ਅਤੇ ਮੇਰਾ ਤਾਂ ਜੀ ਦੁੱਧ ਤੋਂ ਬਣੀਆਂ ਚੀਜ਼ਾਂ ਬੰਦ ਆ ਸਾਰੀਆਂ। ਅਤੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਪ੍ਰਕਾਸ਼ ਹੋਏ ਸੀ, ਅਤੇ ਮੈਂ ਉੱਥੇ ਚਲੀ ਗਈ ਦੋ ਦਿਨ ਸੇਵਾ ਕਰਾਉਣ, ਅਤੇ ਉੱਥੇ ਮੈਂ ਹੈ ਨਾ ਜਲੇਬੀ ਖਾ ਲਈ, ਕਿਉਂਕਿ ਮੈਦਾ ਦੀ ਚੀਜ਼ ਵੀ ਮੇਰੀ ਬੰਦ ਹੈ, ਦਵਾਈ ਚੱਲਦੀ ਇਸ ਕਰਕੇ। ਮੈਂ ਜਲੇਬੀ ਖਾ ਲਈ ਉੱਦਣ ਅੱਧੀ ਕੁ, ਅਤੇ ਦੂਜੇ ਦਿਨ ਜਿੱਦਣ ਕੱਲ੍ਹ ਭੋਗ ਸੀ ਉੱਦਣ ਮੈਂ ਥੋੜ੍ਹੀ ਜਿਹੀ ਖੀਰ ਪਵਾ ਕੇ ਖਾ ਲਈ, ਅਤੇ ਬਸ ਉਹਦੇ ਨਾਲ ਮੇਰੇ ਤੇਜ਼ਾਬ ਦਾ ਇੰਨਾ ਬਣ ਗਿਆ ਨਾ, ਬਸ ਬੁਰਾ ਹਾਲ ਹੋ ਗਿਆ, ਸਿਰ ਦਰਦ ਹੋ ਗਿਆ ਅਤੇ ਤੇਜ਼ਾਬ ਨਾਲ ਹੈ ਨਾ। ਅਤੇ ਮੈਂ ਕਿਹਾ ਵੀ ਮੈਨੂੰ ਲੜਨ ਲੱਗ ਗਏ ਇਹਦੇ ਡੈਡੀ, ਕਹਿੰਦੇ ਵੀ ਜਦੋਂ ਤੇਰੀ ਦੁੱਧ ਵਾਲੀ ਚੀਜ਼ ਬੰਦ ਹੈ, ਜਿਹੜੀ ਚੀਜ਼ ਤੋਂ ਪਰਹੇਜ਼ ਕੀਤਾ ਵੀ ਦਵਾਈ ਖਾਂਦੀ ਆ, ਤੂੰ ਕਿਉਂ ਖਾਧੀ? ਅਤੇ ਮੈਂ ਕਿਹਾ ਚੱਲ ਵੀ ਮੈਂ ਥੋੜ੍ਹੀ ਜਿਹੀ ਖਾ ਲਈ, ਮੈਨੂੰ ਕੀ ਪਤਾ ਸੀ ਐਂ ਹੋ ਜਾਊਗਾ। ਅਤੇ ਫਿਰ ਮੈਂ ਹੁਣ ਰਾਤ ਰਿਸ਼ੂ ਦੁੱਧ ਲੈ ਕੇ ਆਇਆ ਸੀ ਅਤੇ ਖੀਰ ਲੈ ਕੇ ਆਇਆ ਸੀ, ਅਤੇ ਮੁੜ ਕੇ ਗੁਰਦੁਆਰਿਓਂ, ਅਤੇ ਮੁੜ ਕੇ ਉਹ ਖੀਰ ਫਿਰ ਮੈਂ ਖਾਧੀ ਨਹੀਂ, ਮੈਂ ਕਿਹਾ ਵੀ ਨਹੀਂ ਮੈਂ ਨਹੀਂ ਖਾਣੀ। ਅਤੇ ਇੱਧਰ ਆਪਾਂ ਮਿਰਚਾਂ ਧੋਵਾਂਗੇ, ਮਿਰਚਾਂ ਦਾ ਆਪਾਂ ਅਚਾਰ ਪਾਵਾਂਗੇ ਹਰੀਆਂ ਦਾ। ਕਿੰਨੇ ਦਿਨਾਂ ਦੀਆਂ ਲਿਆਂਦੀਆਂ ਪਈਆਂ ਸੀ, ਵੈਸੇ ਟਾਈਮ ਹੀ ਨਹੀਂ ਲੱਗਦਾ ਸੀ ਮੇਰਾ, ਅਤੇ ਮੈਂ ਕਿਹਾ ਚੱਲ ਵੀ ਅੱਜ ਪਾ ਦਾਂਗੇ ਅਚਾਰ ਆਪਾਂ, ਅਤੇ ਕਿਉਂਕਿ ਫਿਰ ਸੁੱਕੀ ਜਾਂਦੀਆਂ ਸੀ ਮਿਰਚਾਂ ਪਈਆਂ। ਮੈਂ ਕਿਹਾ ਚੱਲ ਹੁਣ ਵੀ ਹੋਰ ਕੰਮ ਛੱਡ ਕੇ ਪਹਿਲਾਂ ਇਹੀ ਕੰਮ ਕਰਾਂਗੇ। ਫਿਰ ਮੈਂ ਵੋਸ਼ ਕਰਕੇ ਚੰਗੀ ਤਰ੍ਹਾਂ ਮਿਰਚਾਂ ਨੂੰ ਧੁੱਪੇ ਰੱਖਤਾ ਸੀ। ਮੈਂ ਕਿਹਾ ਜਦੋਂ ਨੂੰ ਆਪਣੇ ਕੰਮ ਕੰਪਲੀਟ ਹੋਣਗੇ ਡੇਲੀ ਦੇ, ਅਤੇ ਆਪਾਂ ਫਿਰ ਉਦੋਂ ਨੂੰ ਸੁੱਕ ਜਾਣਗੀਆਂ ਮਿਰਚਾਂ ਚੰਗੀ ਤਰ੍ਹਾਂ, ਅਤੇ ਫਿਰ ਆਪਾਂ ਉਹਨਾਂ ਦਾ ਅਚਾਰ ਪਾ ਦਾਂਗੇ, ਕਿਉਂਕਿ ਮਿਰਚਾਂ ਦੇ ਵਿੱਚ ਜਮਾਂ ਵੀ ਪਾਣੀ ਨਹੀਂ ਹੋਣਾ ਚਾਹੀਦਾ, ਸੁੱਕੀਆਂ ਹੋਣੀਆਂ ਚਾਹੀਦੀਆਂ ਪੂਰੀਆਂ। ਅਤੇ ਤਾਂ ਕਰਕੇ ਫਿਰ ਆਪਾਂ ਸੁਬਾਹ ਹੀ ਧੋ ਕੇ ਰੱਖਤੀਆਂ ਸੀ ਇਹਨੂੰ ਮਿਰਚਾਂ ਨੂੰ ਛਾਲਣੀ ਦੇ ਵਿੱਚ ਪਾ। ਅਤੇ ਇੱਥੇ ਮੈਂ ਕਿਚਨ 'ਚ ਭਾਂਡੇ ਮਾਂਜਣ ਲੱਗ ਗਈ ਸੀ। ਭਾਂਡੇ ਮੈਂ ਕਿਹਾ ਚੱਲ ਮੈਂ ਮਾਂਜਦਾ ਕਿਉਂਕਿ ਬਹੁਤ ਜ਼ਿਆਦਾ ਹੋਏ ਪਏ ਸੀ, ਅਤੇ ਬਸ ਮੈਂ ਇਹਨਾਂ ਨੂੰ ਸਾਫ਼ ਕਰ ਦੂੰਗੀ ਚੰਗੀ ਤਰ੍ਹਾਂ, ਵਾਸ਼ ਹੋ ਜਾਣਗੇ, ਕਿਉਂਕਿ ਦੋ ਤਿੰਨ ਰੋਟੀ ਦੇ ਹੁੰਦੇ ਆ, ਦੋ ਵਾਰ ਚਾਹ ਦੇ ਹੁੰਦੇ ਆ ਭਾਂਡੇ, ਅਤੇ ਕਾਫੀ ਹੋ ਜਾਂਦੇ ਆ ਭਾਂਡੇ, ਸਿੰਕ ਭਰ ਜਾਂਦਾ। ਮੈਂ ਕਿਹਾ ਚੱਲ ਪਹਿਲਾਂ ਰਸੋਈ ਦੇ ਵਿੱਚ ਕਿਚਨ ਸਾਫ਼ ਕਰਾਂ ਮੈਂ, ਅਤੇ ਫਿਰ ਮੈਂ ਇੱਥੇ ਆ ਗਈ ਸੀ ਕਿਚਨ ਸਾਫ਼ ਕਰਕੇ, ਗੈਸ ਵਗੈਰਾ ਸਾਫ਼ ਕਰਕੇ ਇੱਥੇ ਨਾਲੀ ਧੋਣ, ਕਿਉਂਕਿ ਇੱਥੇ ਆਪਣਾ ਭਾਂਡਿਆਂ ਦਾ ਪਾਣੀ ਆਉਂਦਾ ਨਾਲੀ ਦੇ ਵਿੱਚ, ਅਤੇ ਇਹਨੂੰ ਮੈਂ ਦੋ ਤਿੰਨ ਦਿਨ ਹੋ ਗਏ ਧੋਤੀ ਨਹੀਂ ਸੀ ਕਿਉਂਕਿ ਟਾਈਮ ਨਹੀਂ ਲੱਗਿਆ। ਅਤੇ ਬਸ ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਹੁਣ ਧੋਊਂਗੀ ਪਾਣੀ ਪਾ ਕੇ। ਅਤੇ ਆਪਣੇ ਇੱਥੇ ਟੂਟੀ ਹੈ ਨਹੀਂ ਗੀ ਲੱਗੀ ਹੋਈ, ਨਹੀਂ ਤਾਂ ਚੱਲ ਪੈਪ ਨਾਲ ਧੋ ਦਿੰਦਾ ਬੰਦਾ। ਅਤੇ ਮੈਂ ਫਿਰ ਉੱਥੋਂ ਜਿੱਥੇ ਸਾਡੇ ਮੋਟਰ ਚੱਲਦੀ ਹੈ, ਤੁਸੀਂ ਦੇਖਿਆ ਹੀ ਹੋਇਆ, ਜਿੱਥੇ ਸਾਡੇ ਵਾਸ਼ਰੂਮ ਹੈ ਉੱਥੇ ਉੱਥੋਂ ਹੀ ਪਾਣੀ ਲਿਆ ਲਿਆ ਕੇ ਫਿਰ ਮੈਂ ਧੋਤੀ ਨਾਲੀ ਚੰਗੀ ਤਰ੍ਹਾਂ, ਅਤੇ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਆਪਾਂ ਵਾਸ਼। ਅਤੇ ਜਿਹੜੇ ਵੀ ਹੈ ਨਾ ਵੀ ਮੈਦੇ ਤੋਂ ਬਣੀਆਂ ਚੀਜ਼ਾਂ ਖਾਂਦੇ ਆ, ਉਹ ਪਲੀਜ਼ ਪਰਹੇਜ਼ ਕਰੋ ਆਪਣੀ ਮੈਦੇ ਦੀ ਚੀਜ਼ਾਂ ਤੋਂ, ਕਿਉਂਕਿ ਮੈਗੀ ਹੋ ਗਈ, ਨਿਊਡਲ ਹੋ ਗਿਆ, ਹੋਰ ਜਿਹੜੀ ਹੁੰਦੀ ਹੈ ਕੋਈ ਵੀ ਚੀਜ਼ ਬਾਹਰਲੀ ਮੈਦੇ ਤੋਂ ਬਣਦੀ ਹੈ, ਉਹ ਤੁਸੀਂ ਨਾ ਖਾਓ। ਕਿਉਂਕਿ ਜਿੱਥੋਂ ਮੈਂ ਦਵਾਈ ਲੈਂਦੀ ਹਾਂ, ਉਹ ਡਾਕਟਰ ਨੇ ਵੀ ਐਂ ਕਿਹਾ ਵੀ ਮੈਦੇ ਦੀ ਚੀਜ਼ਾਂ ਤੋਂ ਪਰਹੇਜ਼ ਕਰੋ, ਕਿਉਂਕਿ ਮੈਦੇ ਦੀ ਚੀਜ਼ਾਂ ਨਾਲ ਬਹੁਤ ਨੁਕਸਾਨ ਹੁੰਦਾ ਸਰੀਰ ਨੂੰ। ਅਤੇ ਤਾਂ ਕਰਕੇ ਆਪਾਂ ਹੈ ਨਾ ਆਪਦਾ ਪਹਿਲੇ ਹੀ ਬਚਾਅ ਕਰ ਲਈਏ ਬਿਮਾਰੀਆਂ ਲੱਗਣ ਤੋਂ ਤਾਂ ਚੰਗਾ ਹੁੰਦਾ, ਕਿਉਂਕਿ ਫਿਰ ਬਿਮਾਰੀਆਂ ਲੱਗਦੀਆਂ ਸੌ ਤਰ੍ਹਾਂ ਦੀਆਂ, ਫਿਰ ਆਪਾਂ ਦਵਾਈਆਂ ਵਗੈਰਾ ਖਾਂਦੇ, ਇਲਾਜ ਕਰਾਉਂਦੇ ਹਾਂ, ਫਿਰ ਉਹ ਗੱਲ ਨਹੀਂ ਬਣਦੀ ਹੈਗੀ। ਅਤੇ ਤਾਂ ਕਰਕੇ ਬਸ ਹੈ ਨਾ ਵੀ ਆਪਦੇ ਮੈਦੇ ਦੀ ਚੀਜ਼ਾਂ ਤੋਂ ਪਰਹੇਜ਼ ਕਰੋ ਵੱਧ ਤੋਂ ਵੱਧ ਜਿੰਨਾ ਹੋ ਸਕਦਾ। ਹੋਰ ਚੀਜ਼ ਖਾ ਲਓ, ਕੋਈ ਫਰੂਟ ਵਗੈਰਾ ਖਾ ਲਓ, ਕੋਈ ਡਰਾਈ ਫਰੂਟ ਖਾ ਲਓ, ਅਤੇ ਇਹ ਚੀਜ਼ਾਂ ਖਾ ਲਓ ਤੁਸੀਂ, ਅਤੇ ਬਸ ਉਹ ਚੀਜ਼ਾਂ ਤੋਂ, ਮੈਦੇ ਵਾਲੀ ਚੀਜ਼ਾਂ ਤੋਂ ਪਲੀਜ਼ ਪਰਹੇਜ਼ ਰੱਖੋ ਆਪਦਾ।
ਇੱਥੇ ਜੀ ਮੈਂ ਆ ਗਈ ਸੀ ਰੂਮ ਦੇ ਵਿੱਚ, ਕਿਉਂਕਿ ਇੱਥੇ ਚਾਦਰ ਵਗੈਰਾ ਝਾੜਨ ਵਾਲੀ ਪਈ ਸੀ। ਅਤੇ ਮੈਂ ਫਿਰ ਪਹਿਲਾਂ ਤਾਂ ਮੇਰਾ ਤੇਜ਼ਾਬ ਬਣਿਆ ਸੀ, ਸਿਰ ਦਰਦ ਹੋਈ ਜਾਂਦਾ ਸੀ ਸੁਬਾਹ ਉੱਠਣ ਸਾਰ, ਰਾਤ ਵੀ ਹੁੰਦਾ ਸੀ ਸਿਰ ਦਰਦ ਦਾ, ਅਤੇ ਪਰ ਮੈਂ ਗੋਲੀ ਨਹੀਂ ਲਈ। ਮੈਂ ਕਿਹਾ ਚੱਲ ਆਰਾਮ ਆ ਜਾਊਗਾ। ਫਿਰ ਸਵੇਰੇ ਉੱਠਦੇ ਫਿਰ ਹੋਣ ਲੱਗ ਗਿਆ ਅਤੇ ਫਿਰ ਮੈਂ ਗੋਲੀ ਲੈ ਕੇ ਹੈ ਨਾ ਮੈਂ ਕੰਮ ਨਿਬੇੜ ਕੇ ਜਿਹੜੇ ਆਪਣੇ ਡੇਲੀ ਦੇ ਹੁੰਦੇ ਆ ਬਸ ਉਹ, ਅਤੇ ਫਿਰ ਮੈਂ ਇੱਥੇ ਚਾਦਰ ਝਾੜ ਕੇ ਵਿਛਾਉਣ ਲੱਗ ਗਈ, ਕਿਉਂਕਿ ਇਹ ਚਾਦਰ ਝਾੜ ਕੇ ਵਿਛਾਈ ਨਹੀਂ ਸੀ। ਮੈਂ ਕਿਹਾ ਚੱਲ ਇਹਨੂੰ ਝਾੜ ਕੇ ਵਿਛਾ ਦਾਂ। ਅਤੇ ਬਸ ਇਹਨੂੰ ਮੈਂ ਝਾੜ ਕੇ ਇੱਥੋਂ ਹੈ ਨਾ ਚੰਗੀ ਤਰ੍ਹਾਂ ਡਸਟਿੰਗ ਕਰਕੇ ਇੱਥੋਂ ਸਾਰੇ ਰੂਮ ਦੀ, ਫਿਰ ਮੈਂ ਇੱਥੇ ਪੈ ਗਈ ਸੀ ਗੋਲੀ ਲੈ ਕੇ। ਮੈਂ ਆਪਦੀ ਦਵਾਈ ਨਹੀਂ ਲਈ ਜਿਹੜੀ ਮੈਂ ਪੱਥਰੀ ਅਤੇ ਰਸੌਲੀ ਦੀ ਲੈਂਦੀ ਹਾਂ, ਅਤੇ ਉਹ ਇਸ ਕਰਕੇ ਨਹੀਂ ਲਈ ਕਿਉਂਕਿ ਮੇਰੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਪੇਨ ਹੋ ਰਿਹਾ ਸੀ। ਫਿਰ ਮੈਂ ਕਿਹਾ ਵੀ ਮੈਂ ਪੇਨ ਕਿਲਰ ਲੈ ਲੈਂਦੀ ਹਾਂ ਪਹਿਲਾਂ, ਅਤੇ ਮੈਂ ਉਹ ਠਹਿਰ ਕੇ ਲੈ ਲੂੰਗੀ। ਅਤੇ ਫਿਰ ਮੈਂ ਬਸ ਗੋਲੀ ਲੈ ਕੇ ਪੈ ਗਈ ਸੀ। ਅਤੇ ਅੱਜ ਘਰ ਦੇ ਕੰਮਕਾਰ ਘੱਟ ਹੀ ਹੋਏ ਸੀ, ਕਿਉਂਕਿ ਕੱਪੜੇ ਵਗੈਰਾ ਵੀ ਨਹੀਂ ਧੋਤੇ, ਹੋਰ ਜਿਹੜੇ ਮਾੜੇ ਮੋਟੇ ਨਿੱਕੇ ਮੋਟੇ ਕੰਮ ਹੁੰਦੇ ਉਹ ਵੀ ਨਹੀਂ ਆਪਾਂ ਤੋਂ ਹੋਏ, ਇਸ ਕਰਕੇ ਫਿਰ ਮੈਂ ਪੈ ਗਈ ਸੀ। ਅਤੇ ਫਿਰ ਮੈਂ ਆਪਦੀ ਦਵਾਈ ਵੀ ਦਸ ਗਿਆਰਾਂ ਵਜੇ ਲਈ ਸੀ। ਅਤੇ ਇੱਥੇ ਮੈਂ ਆ ਗਈ ਸੀ ਜੀ ਹੈ ਨਾ, ਦੁਪਹਿਰ ਦਾ ਟਾਈਮ ਸੀ, ਤਿੰਨ ਵੱਜ ਚੁੱਕੇ ਸੀ। ਪਹਿਲਾਂ ਮੈਂ ਪੈ ਗਈ ਸੀ, ਫਿਰ ਥੋੜ੍ਹੀ ਮੋਟੀ ਨੀਂਦ ਆਈ, ਫਿਰ ਮੇਰੀ ਜਾਗ ਖੁੱਲ੍ਹ ਗਈ। ਫਿਰ ਮੈਂ ਕਿਹਾ ਚੱਲ ਮੈਂ ਵਿਹਲੀ ਨੇ ਕੀ ਕਰਨਾ, ਵੀ ਮੈਂ ਚੱਲ ਅਚਾਰ ਪਾ ਲੈਂਦੇ ਆਪਾਂ ਮਿਰਚਾਂ ਦਾ। ਅਤੇ ਮਿਰਚਾਂ ਵੀ ਸੁੱਕ ਗਈਆਂ ਸੀ। ਮੈਂ ਆਹ ਕੰਟੇਨਰ ਧੋ ਕੇ ਰੱਖਿਆ ਸੀ ਅਤੇ ਇਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਧੁੱਪੇ ਸੁਕਾ ਲਿਆ ਸੀ। ਅਤੇ ਫਿਰ ਮੈਂ ਮਿਰਚਾਂ ਨੂੰ ਬਸ ਹੈ ਨਾ ਡੰਡੀਆਂ ਤੋੜ ਕੇ ਆਪਾਂ ਵਿਚਾਲੇ ਚੀਰਾ ਲਾ ਲਾਂਗੇ ਚਾਕੂ ਨਾਲ, ਜਿਵੇਂ ਆਪਾਂ ਕਰੇਲਿਆਂ ਦੇ ਵਿੱਚ ਚੀਰਾ ਦਿੰਦੇ ਹੁੰਦੇ ਹਾਂ, ਉੱਦਾਂ ਹੀ ਲਾਉਣਾ ਬਸ। ਅਤੇ ਇਹਨੂੰ ਹੈ ਨਾ ਆਪਾਂ ਚੰਗੀ ਤਰ੍ਹਾਂ ਡੰਡੀਆਂ ਨੂੰ ਤੋੜ ਕੇ ਅਤੇ ਬਸ ਚੀਰਾ ਲਾ ਲਾ ਕੇ ਇਹਦੇ 'ਚ ਥਾਲੀ 'ਚ ਇੱਕ ਸਾਈਡ ਰੱਖ ਲਾਂਗੇ। ਅਤੇ ਆਪਾਂ ਨੂਣ ਅਤੇ ਹਲਦੀ ਲਈ ਹੈ ਅਤੇ ਇੱਕ ਸਰ੍ਹੋਂ ਦਾ ਤੇਲ ਲਿਆ ਅਤੇ ਇੱਕ ਸਿਰਕਾ ਲਿਆ। ਸਿਰਕਾ ਮੇਰੇ ਕੋਲ ਹੈ ਨਹੀਂ ਸੀ ਪਹਿਲਾਂ, ਫਿਰ ਮੈਂ ਮੰਗਵਾ ਲਿਆ ਸੀ ਦੁਕਾਨ ਤੋਂ। ਮੈਂ ਕਿਹਾ ਚੱਲ ਵੀ ਮੰਗਵਾ ਲੈਂਦੇ। ਸਿਰਕੇ ਨਾਲ ਜੀ ਖੱਟ ਮਿੱਠੀਆਂ ਹੋ ਜਾਂਦੀਆਂ, ਕਈ ਰਾਈ ਵੀ ਪਾ ਲੈਂਦੇ ਆ, ਰਾਈ ਨਾਲ ਵੀ ਖੱਟ ਮਿੱਠੀਆਂ ਹੋ ਜਾਂਦੀਆਂ, ਅਚਾਰ ਹੋ ਜਾਂਦਾ, ਅਤੇ ਕਈ ਸਿਰਕਾ ਪਾ ਲੈਂਦੇ ਆ ਜਿਹਨੂੰ ਵਿਨੇਗਰ ਕਹਿੰਦੇ ਆ।
ਅਤੇ ਇੱਥੇ ਬਸ ਮੈਂ ਮਿਰਚਾਂ ਹੈ ਨਾ ਚੀਰਾ ਦੇ ਲਈਆਂ ਸੀ ਅਤੇ ਚੀਰਾ ਦੇ ਕੇ ਫਿਰ ਆਪਾਂ ਬਸ ਹਲਦੀ ਪਾ ਲਾਂਗੇ ਇਹਦੇ ਵਿੱਚ ਅਤੇ ਥੋੜ੍ਹਾ ਜਿਹਾ ਨੂਣ ਪਾ ਲਾਂਗੇ ਹਿਸਾਬ ਮੁਤਾਬਿਕ। ਅਤੇ ਨੂਣ ਮਿਰ ਨੂਣ ਅਤੇ ਹਲਦੀ ਪਾ ਕੇ ਅਤੇ ਬਸ ਫਿਰ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਾਂਗੇ ਅਤੇ ਸਰ੍ਹੋਂ ਦਾ ਤੇਲ ਪਾ ਕੇ ਅਤੇ ਫਿਰ ਇਹਨੂੰ ਮਿਕਸ ਕਰ ਲਾਂਗੇ, ਕਿਉਂਕਿ ਮੇਰੇ ਕੋਲ ਚਾ ਚਮਚਾ ਤਾਂ ਹੈ ਨਹੀਂ ਸੀ, ਫਿਰ ਮੈਂ ਚਾਕੂ ਨਾਲ ਹੀ ਮਿਕਸ ਕਰ ਲਿਆ ਸੀ। ਅਤੇ ਬੱਚੇ ਸਾਰੇ ਸੁੱਤੇ ਪਏ ਸੀ ਦੋਨੇ, ਅਤੇ ਮੈਂ ਕਿਹਾ ਚੱਲ ਕਿਹਨੂੰ ਉਠਾਊਂਗੀ, ਮੈਂ ਕਿਹਾ ਚੱਲ ਵੀ ਮੈਂ ਇਹਦੇ ਨਾਲ ਹੀ ਮਿਕਸ ਕਰ ਲੈਂਦੀ ਹਾਂ। ਅਤੇ ਬਸ ਮੈਂ ਇਹਨੂੰ ਮਿਕਸ ਕਰ ਲੂੰਗੀ ਚੰਗੀ ਤਰ੍ਹਾਂ ਅਤੇ ਮਿਕਸ ਕਰਕੇ ਅਤੇ ਫਿਰ ਮੈਂ ਥੋੜ੍ਹਾ ਜਿਹਾ ਤੇਲ ਹੋਰ ਹੋਰ ਪਾ ਲਿਆ ਸੀ, ਮੈਨੂੰ ਘੱਟ ਲੱਗਿਆ ਅਤੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਹੋਰ ਪਾ ਲੈਂਦੀ ਹਾਂ। ਅਤੇ ਬਸ ਇਹਨੂੰ ਤਿੰਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਅਤੇ ਫਿਰ ਆਪਾਂ ਹੈ ਨਾ ਮਿਰਚਾਂ ਦੇ ਵਿੱਚ ਜਿਹਦੇ ਵਿੱਚ ਚੀਰਾ ਦਿੱਤਾ ਉਹਦੇ ਵਿੱਚ ਆਪਾਂ ਭਰ ਲਾਂਗੇ ਅਤੇ ਭਰ ਕੇ ਅਤੇ ਨਾਲ ਦੀ ਨਾਲ ਆਪਾਂ ਡੱਬੇ ਦੇ ਵਿੱਚ ਪਾਈ ਜਾਵਾਂਗੇ ਮਿਰਚਾਂ ਨੂੰ। ਅਤੇ ਇਹ ਦੋ ਤਿੰਨ ਦਿਨ ਧੁੱਪੇ ਰੱਖ ਦਿਓ ਅਚਾਰ ਡੱਬੇ ਨੂੰ ਅਤੇ ਵਧੀਆ ਅਚਾਰ ਬਣ ਜਾਂਦਾ ਇਹਦੇ ਵਿੱਚ। ਬਾਅਦ 'ਚ ਜਦੋਂ ਆਪਾਂ ਮਿਰਚਾਂ ਸਾਰੀਆਂ ਭਰ ਲਈਆਂ, ਉਹ ਤੋਂ ਬਾਅਦ ਹੈ ਨਾ ਸਿਰਕਾ ਪਾ ਦਾਂਗੇ ਇਹਦੇ ਵਿੱਚ ਡੱਬੇ ਦੇ ਵਿੱਚ ਹੀ ਅਤੇ ਇਹਨੂੰ ਮਿਕਸ ਕਰਕੇ ਧੁੱਪੇ ਰੱਖ ਦਾਂਗੇ ਦੋ ਤਿੰਨ ਦਿਨਾਂ ਵਾਸਤੇ ਅਤੇ ਅਚਾਰ ਆਪਣਾ ਰੈਡੀ ਹੋ ਜਾਊਗਾ। ਅਤੇ ਬਸ ਮੈਂ ਫਿਰ ਮੈਨੂੰ ਥੋੜ੍ਹਾ ਲੱਗਿਆ ਅਤੇ ਮੈਂ ਕਿਹਾ ਮਟੀਰੀਅਲ ਥੋੜ੍ਹਾ ਵੀ ਮਿਰਚਾਂ ਜ਼ਿਆਦਾ, ਫਿਰ ਮੈਂ ਥੋੜ੍ਹਾ ਜਿਹਾ ਹਲਦੀ ਅਤੇ ਨੂਣ ਹੋਰ ਪਾ ਲਿਆ ਸੀ ਅਤੇ ਬਸ ਇਹਨੂੰ ਮਿਕਸ ਕਰਕੇ ਫਿਰ ਆਪਾਂ ਤਿਆਰ ਕਰ ਲਾਂਗੇ ਅਚਾਰ। ਅਤੇ ਬਸ ਇੱਥੇ ਆਪਣਾ ਹੈ ਨਾ ਅਚਾਰ ਬਣ ਕੇ ਹੋ ਜਾਊਗਾ ਰੈਡੀ। ਮੈਂ ਸਾਰਾ ਕੁਛ ਮਿਕਸ ਕਰਕੇ ਬਸ ਚੀਰਾ ਦੇ ਕੇ ਅਤੇ ਮਿਰਚਾਂ ਦੇ ਵਿੱਚ ਆਪਾਂ ਭਰ ਲਾਂਗੇ ਸਾਰਾ ਮਟੀਰੀਅਲ। ਕਈ ਤਾਂ ਸੌਂਫ, ਜਮੈਣ ਅਤੇ ਰਾਈ ਵਗੈਰਾ ਪਾ ਲੈਂਦੇ ਭੁੰਨ ਕੇ ਉਹਨਾਂ ਨੂੰ, ਉੱਦਾਂ ਵੀ ਪੈ ਜਾਂਦੀਆਂ ਮਿਰਚਾਂ ਵੀ। ਆਪਾਂ ਸੁੱਕੇ ਮਸਾਲੇ ਬਸ ਸੁੱਕੇ ਭੁੰਨ ਲਏ ਆ, ਕੁਛ ਵੀ ਨਹੀਂ ਪਾਉਣਾ। ਸੁੱਕੇ ਭੁੰਨ ਕੇ ਫਿਰ ਬਸ ਉਹਨੂੰ ਦਰਦਰਾ ਪੀਸ ਲੈਣਾ, ਪੀਸ ਕੇ ਅਤੇ ਫਿਰ ਉਹਦੇ ਵਿੱਚ ਆਪਾਂ ਤੇਲ ਪਾ ਕੇ ਹੈ ਨਾ ਅਤੇ ਫਿਰ ਇਹਨਾਂ ਦੇ ਵਿੱਚ ਚੀਰਾ ਦੇ ਕੇ ਭਰ ਲੈਣਾ, ਉਵੇਂ ਵੀ ਪੈ ਜਾਂਦਾ। ਅਤੇ ਮੈਂ ਤਾਂ ਇੱਦਾਂ ਹੀ ਪਾਉਂਦੀ ਹੁੰਦੀ ਹਾਂ ਅਚਾਰ, ਵਧੀਆ ਬਣ ਜਾਂਦਾ। ਅਤੇ ਮੈਂ ਤੁਹਾਡੇ ਨਾਲ ਤੁਹਾਡੇ ਨਾਲ ਹੈ ਨਾ ਵਿਚਾਰ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਆਪਣੀ ਤੁਲਨਾ ਕਦੇ ਦੂਜੇ ਨਾਲ ਨਾ ਕਰੋ, ਆਪਣੀ ਤੁਲਨਾ ਕਦੇ ਦੂਜੇ ਨਾਲ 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 ਨਾ ਕਰੋ, ਆਪਣੀ ਤੁਲਨਾ ਹਮੇਸ਼ਾ ਆਪਣੇ ਆਪ ਨਾਲ ਕਰੋ।
ਕਿ ਕੱਲ੍ਹ ਤੁਸੀਂ ਕੀ ਸੀ ਅਤੇ ਅੱਜ ਤੁਸੀਂ ਕੀ ਹੋ। ਇਹਦੇ ਵਿੱਚ ਇਹੀ ਦੱਸਿਆ ਗਿਆ ਕਿ ਆਪਣੀ ਤੁਲਨਾ ਕਦੇ ਵੀ ਕਿਸੇ ਦੇ ਨਾਲ ਨਹੀਂ ਕਰਨੀ ਚਾਹੀਦੀ ਕਿ ਉਹਦੇ ਕੋਠੀ ਪੈ ਗਈ, ਮੇਰੇ ਵੀ ਕੋਠੀ ਪੈਣੀ ਚਾਹੀਦੀ ਹੈ, ਜੇ ਉਹ ਆਹ ਚੀਜ਼ ਖਾਂਦਾ, ਮੈਂ ਵੀ ਆਹ ਚੀਜ਼ ਖਾਵਾਂ। ਅਤੇ ਆਪਣੇ ਆਪ ਦੇ ਵਿੱਚ ਮਸਤ ਹੋ ਕੇ ਰਹਿਣਾ ਚਾਹੀਦਾ ਅਤੇ ਪਰਮਾਤਮਾ ਤੋਂ ਬਸ ਮੰਗਣਾ ਚਾਹੀਦਾ ਸਾਰਾ ਕੁਛ ਵੀ ਹੈ ਨਾ, ਖੁਸ਼ ਹੋਣਾ ਚਾਹੀਦਾ। ਜੇ ਕਿਸੇ ਨੂੰ ਰੱਬ ਨੇ ਦਿੱਤਾ ਵੀ ਸਾਡਾ ਵੀ ਕੁਛ ਨਾ ਕੁਛ ਬਣੂਗਾ ਜ਼ਰੂਰ। ਅਤੇ ਬਸ ਇੱਦਾਂ ਹੀ ਮਹਿਸੂਸ ਕਰਨਾ ਚਾਹੀਦਾ, ਕਿਸੇ ਤੋਂ ਦੇਖ ਕੇ ਸੜਨਾ ਨਹੀਂ ਚਾਹੀਦਾ। ਅਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਪਰਮਾਤਮਾ 'ਤੇ ਭਰੋਸਾ ਰੱਖੋ, ਸਾਰਾ ਕੁਛ ਠੀਕ ਹੋ ਜਾਂਦਾ। ਅਤੇ ਬਸ ਜੀ, ਵੀਡੀਓ ਦਾ ਕਰਦੇ ਐਂਡ ਇੱਥੇ ਹੀ, ਮਿਲਾਂਗੇ ਕੱਲ੍ਹ ਵਾਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।